ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਮੌਸਮ ਹੈ। ਆਹ ਫਰਕ ਆ ਬਾਈ ਰੁੱਖਾਂ ਦਾ। ਮੈਂ ਨਾ ਕੋਈ ਦਿਨ ਨਹੀਂ ਸੁੱਕਾ ਲੰਘਦਾ ਜਿਹਦੇ ਮੀਂਹ ਨਾ ਪਵੇ ਯਾਰ। ਕੈਨੇਡਾ ਗੱਲ ਉਹੀ ਆ ਬਾਈ ਜਿਹੜੀ ਆਪਾਂ ਦੱਸਦੇ ਆ ਵੀ ਲੋਕ ਇਹ ਰੁੱਖ ਲਾਉਂਦੇ ਆ, ਸਬੀਲਾਂ ਨਹੀਂ ਲਾਉਂਦੇ। ਜਿੰਨੇ ਵੱਧ ਰੁੱਖ ਓਨੇ ਵੱਧ ਸੁੱਖ। ਉਹ ਦੇਖੋ, ਮਾੜੀ ਜਿਹੀ ਗਰਮੀ ਹੋਈ ਨਹੀਂ, ਨਾਲ ਦੀ ਨਾਲ ਹੀ ਮੀਂਹ। ਕੋਈ ਹੁਮਸ ਨਹੀਂ ਹਨਾ, ਹਿਊਮਿਡਿਟੀ ਨਹੀਂ, ਕੋਈ ਤੱਤੀ ਲੋ ਨਹੀਂ, ਬਸ ਨਜ਼ਾਰਾ ਹੀ ਨਜ਼ਾਰਾ। ਇਹ ਸਾਰਾ ਨਜ਼ਾਰਾ ਬਈ ਕੁਦਰਤ। ਵੱਧ ਰੁੱਖ ਇਹ ਲਾਉਂਦੇ ਆ ਲੋਕ ਤੇ ਮੀਂਹ ਬਈ ਕਿਉਂ ਨਾ ਆਵੇ ਯਾਰ। ਆਹ ਦੇਖ ਲਓ, ਆਈਂ ਰਹਿੰਦਾ ਜਦੋਂ ਵੇਖੀਦਾ ਬਸ ਮੀਂਹ ਪਈ ਜਾਂਦਾ, ਮੀਂਹ ਪਈ ਜਾਂਦਾ। ਗਰਮੀ ਤਾਂ ਕਦੇ ਵੇਖੀ ਨਹੀਂ ਇੱਥੇ। ਆਪਾਂ ਨੂੰ ਵੀ ਚਾਹੀਦਾ ਯਾਰ ਵੱਧ ਤੋਂ ਵੱਧ ਰੁੱਖ ਲਾਈਏ, ਵੱਧ ਤੋਂ ਵੱਧ। ਅੱਜ ਸਤਾਈ ਕਿ ਅਠਾਈ ਮਈ ਆ, ਐਨ ਨਜ਼ਾਰਾ ਬਣਿਆ ਪਿਆ ਬਈ ਪੂਰਾ। ਲਗਾਤਾਰ ਹੀ ਪਈ ਜਾਂਦਾ, ਦੋ ਤਿੰਨ ਘੰਟੇ ਹੋ ਗਏ ਆ, ਝੜੀ ਲੱਗੀ ਬਸ ਐਂ। ਆ ਚੱਲੀ ਜਾਂਦੇ ਪਰਨਾਲੇ ਇੱਥੋਂ ਦੇ। ਰੁੱਖ ਲਗਾਓ ਬਈ ਵੱਧ ਤੋਂ ਵੱਧ ਯਾਰ। ਆਪਾਂ ਕੀ ਕਰਦੇ ਆ, ਆਪਾਂ ਏਸੀ ਚੱਕੀ ਤੁਰੇ ਆਉਣੇ ਆ, ਜਿਹੜੀ ਚੀਜ਼ ਲਿਆਉਣੀ ਆ ਰੁੱਖ ਵੀ ਲਾਉਂਦਾ ਕੋਈ ਨਹੀਂ। ਹਰੇਕ ਬੰਦਾ ਦਾ ਗਰਮੀ ਏਸੀ ਲਵਾ ਲਓ ਯਾਰ, ਹਰੇਕ ਬੰਦਾ ਦਾ ਗਰਮੀ ਏਸੀ ਲਵਾ ਲਓ, ਪਰ ਕੋਈ ਆਏਂ ਨਹੀਂ ਸੋਚਦਾ ਯਾਰ ਗਰਮੀ ਹੈਗੀ ਆ ਤੇ ਆਪਾਂ ਰੁੱਖ ਰੁੱਖ ਹੀ ਲਾ ਲਈਏ ਨਾ। ਇਹਨਾਂ ਮੁਲਕ ਦੀਆਂ ਰੀਸਾਂ ਬਈ ਨਹੀਂ ਹੋਣੀਆਂ ਯਾਰ ਨਾ। ਜਿੰਨਾ ਚਿਰ ਗੌਰਮੈਂਟ ਰੁੱਖਾਂ ਨੂੰ ਪੱਟਣ ਤੇ ਇਹਨਾਂ ਮੁਲਕਾਂ ਵਾਂਗੂ ਪਾਬੰਦੀਆਂ ਨਹੀਂ ਲਾਉਂਦੀ, ਓਨਾ ਟਾਈਮ ਬਾਈ ਜੀ ਮੁਸ਼ਕਲ ਆ। ਇੱਥੇ ਆਪਾਂ ਇੱਕ ਟਾਹਣੀ ਨਹੀਂ ਵੱਢ ਸਕਦੇ, ਰੁੱਖ ਪੱਟਣ ਦੀ ਗੱਲ ਦੂਰ ਦੀ ਆ।
ਆਹ ਵੇਖ ਲਓ ਹਨਾ, ਉਹਦੇ ਨਤੀਜੇ ਵੀ ਵੇਖ ਲਓ ਕਿੰਨੇ ਨਜ਼ਾਰਾ, ਮੌਸਮ ਕਿੱਡਾ ਵਧੀਆ ਬਣਿਆ। ਆਪਣੇ ਵੇਖ ਲਓ ਪੰਜਾਬ 'ਚ ਕਿੰਨੀ ਗਰਮੀ ਐ ਇਸ ਟਾਈਮ, ਬੁਰੇ ਹਾਲ ਹਨਾ, ਅੱਗ ਵਰੀ ਜਾਂਦੀ ਆ। ਵੀ ਆਂਡਾ ਸੁੱਟ ਦਿਓ ਹਨਾ ਤੋੜ ਕੇ, ਮਤਲਬ ਸੜਕ ਤੇ, ਉਹ ਵੀ ਬਣ ਜਾਊਗਾ ਇੰਨੇ ਜਿਹੜੇ ਹਿਸਾਬ ਨਾਲ ਗਰਮੀ ਪਈ ਜਾਂਦੀ ਆ ਆਪਣੇ ਦਾ। ਇਹ ਦੇਖ ਲਓ ਬਾਈ, ਗੱਲ ਉਹੀ ਆ, ਇਹ ਲੋਕ ਰੁੱਖ ਲਾਉਂਦੇ ਆ, ਛਬੀਲਾਂ ਨਹੀਂ ਲਾਉਂਦੇ। ਕਈਆਂ ਨੂੰ ਬਈ ਗੱਲਾਂ ਚੁੱਭਣੀਆਂ, ਪਰ ਇਹ ਸੱਚ ਆ ਯਾਰ। ਗੱਲ ਉਹੀ ਆ ਵੀ ਇਹ ਕਾਨੂੰਨਾਂ ਆਪਣਾ ਕਾਗਜ਼ਾਂ ਦੇ ਵਿੱਚ ਨਹੀਂ ਇਹਨਾਂ ਦਾ ਕਾਰਵਾਈ ਹੁੰਦੀ ਹੈ, ਅਸਲੀਅਤ ਦੇ ਵਿੱਚ ਬਈ ਕਾਰਵਾਈ ਕਰਦੇ ਆ। ਆ ਦੇਖ ਲਓ, ਤੇ ਲਾਓ ਬਾਈ ਜੀ, ਵੱਧ ਤੋਂ ਵੱਧ ਰੁੱਖ ਲਾਓ ਯਾਰ, ਕਿਆ ਬਾਤਾਂ।